ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਹੈ ਦੋਸਤੋ ਪਿੰਡ ਸ਼ਕਰੀ ਦੀ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜਦੋਂ ਪਸ਼ੂ ਨਵੇਂ ਨਿਕਲਦੇ ਆ ਦੋਸਤੋ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ ਵੀਰ। ਕੋਮਲ ਦੇ ਘਰ ਆਏ ਆ ਦੋਸਤੋ। ਅੱਜ ਤਰੀਕ ਇੱਕੀ ਫਰਵਰੀ ਆ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਇੱਕ ਡੇਢ ਕੁ ਵਜੇ ਦਾ ਸਮਾਂ ਹੈ। ਪਸ਼ੂ ਤੁਹਾਨੂੰ ਅੱਜ ਚਾਰ ਦਿਖਾਉਣੇ, ਚਾਰ ਤੋਂ ਪੰਜ ਕੁ ਨਗ ਹੋਣਗੇ ਦੋਸਤੋ। ਇੱਕ ਕੱਟੀ ਦਿਖਾਵਾਂਗੇ ਛੋਟੀ, ਕਾਫੀ ਵੀਰਾਂ ਦੀ ਡਿਮਾਂਡ ਰਹਿੰਦੀ ਆ ਵੀ ਕੱਟੀ ਖਰੀਦਣ ਦੀ, ਕੱਟੀਆਂ ਝੋਟੀਆਂ ਖਰੀਦਣ ਦੀ, ਤੇ ਉਹ ਵੀ ਇੱਕ ਕੱਟੀ ਵੀਰ ਲੈ ਕੇ ਆਇਆ, ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦੂਗਾ। ਤੇ ਚਾਰ ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਸੂਈ ਹੈ, ਤਿੰਨ ਗੱਭਣ ਆ। ਪੂਰੀ ਡਿਟੇਲ ਜਿਹੜੀ ਆ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਆਓ ਲੈਂਦੇ ਆ ਡਿਟੇਲ ਵਧੇਰੇ ਵੀਰ ਕੋਮਲ ਤੋਂ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਕੋਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬੜੇ ਚੰਗੇ ਕੋਮਲ ਬਾਈ, ਹੋਰ ਸੁਣਾ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਹੈ ਜੀ।
ਤੇ ਅੱਜ ਕੋਮਲ ਬਾਈ ਪਸ਼ੂ ਆਪਣੇ ਕੋਲ ਚਾਰ ਪੰਜ ਨਗ ਹੈਗੇ ਆ।
ਹਾਂਜੀ, ਪੰਜ ਨਾਗਾ ਜਿਨ੍ਹਾਂ 'ਚ ਇੱਕ ਕੱਟੀ ਹੈ ਜੀ, ਤਿੰਨ ਵਹਿੜਾ ਗੱਭਣਾ ਤੇ ਇੱਕ ਤਾਜੀ ਸੂਈ ਕੱਲ ਦੀ ਵਹਿੜਾ ਜੀ।
ਆਹਾ, ਇੱਕ ਕੱਲ ਦੀ ਸੂਈ ਆ, ਤਿੰਨ ਗੱਭਣ ਹੈ।
ਹਾਂਜੀ ਹਾਂਜੀ, ਤਿੰਨ ਗੱਭਣਾ।
ਠੀਕ ਆ ਜੀ। ਤੇ ਤਿਆਰੀ ਵਾਲੀਆਂ ਹੀ ਆ ਬਾਕੀ ਕੇ ਲੈਂਦੇ ਆ ਸਮਾਂ ਜੇ?
ਹਾਂਜੀ, ਤਿਆਰ ਤਿਆਰ ਕਰਨਗੇ, ਇੱਕ ਵਾਰ ਜ਼ਿਆਦਾ ਸਮਾਂ ਲੈਣ ਵਾਲੀ, ਬਾਰਾਂ ਤੇਰਾਂ ਦਿਨ ਲੈਣ ਵਾਲੀ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਸ਼ਾਹੀ ਵਾਲ ਜੀ।
ਸੂਈ ਜਿਹੜੀ ਇਹ ਪਹਿਲੇ ਨੰਬਰ ਤੇ ਇਹੋ ਹੀ ਆ?
ਨਹੀਂ, ਇਹ ਸੂਈ ਨਹੀਂ, ਇਹ ਗੱਭਣਾ ਜੀ।
ਅੱਛਾ ਜੀ, ਹਾਰ ਹੂਰ ਤਾਂ ਦੂਜੇ ਆ ਨਾ।
ਹਾਂਜੀ ਹਾਂਜੀ, ਗੱਭਣਾ ਜੀ। ਇਹ ਵੱਛੀ ਪਹਿਲਣ ਵੱਛੀ ਹੈ ਜੀ ਇਹ।
ਹਾਂ ਠੀਕ ਆ ਜੀ।
ਹਾਂਜੀ
ਮੈਂ ਹਾਰ ਹੂਰ ਤਾਂ ਮਿਲਣੀ ਵਾਲੇ ਪਾਏ ਹੈ।
ਹਾਂਜੀ ਹਾਂਜੀ, ਤੇ ਮੂੰਹੋਂ ਦੋ ਦੰਦ ਆ ਜੀ ਇਹ।
ਠੀਕ ਹੈ ਜੀ, ਦੋਂਦੀ ਬੱਚੀ ਆ।
ਹਾਂਜੀ ਹਾਂਜੀ, ਦੋਂਦੀ ਆ ਜੀ।
ਤੇ ਇਹ ਗੱਭਣੀ ਆ ਜੀ?
ਹਾਂਜੀ, ਇਹ ਗੱਭਣਾ ਜੀ।
ਅੱਛਾ, ਗੱਭਣ ਆ ਤੇ ਦੋਂਦੀ ਬੱਚੀ ਆ ਦੋਸਤੋ। ਪਹਿਲਾ ਸੂਆ ਪਲੂਣ ਬੱਚੀ ਨੇ ਸੂਣਾ, ਤੇ ਬਾਕੀ ਹੈ ਲਵੀ ਜੀ ਆ ਬਿਲਕੁਲ।
ਹਾਂਜੀ ਹਾਂਜੀ, ਤੇ
ਉਮਰ ਵੀ ਤਕਰੀਬਨ ਹਿਸਾਬ ਕਿਤਾਬ ਵਾਲੀ ਆ, ਕੋਈ ਢਾਈ ਸਾਲ ਦੇ ਨੇੜੇ ਤੇੜੇ ਉਮਰ ਤੁਸੀਂ ਮੰਨ ਸਕਦੇ ਜੇ। ਵੈਸੇ ਦੋਂਦੀ ਆ ਬੱਚੀ, ਦੋਂਦ ਦੇ ਬਰਾਬਰ ਕਰ ਗਈ ਆ।
ਹਾਂਜੀ, ਚੌਕ ਦੇ ਕੱਢੇ ਆ ਥੋੜੇ ਥੋੜੇ ਨਾਰਮਲ ਜੀ।
ਅੱਛਾ, ਚੌਕ ਤੇ ਕੱਢੇ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਦਿਨ ਕੋਮਲ ਕਿੰਨੇ ਲੈ ਜੂ ਹਜੇ ਸੂਣ ਚ?
ਹਫ਼ਤਾ ਕੁ ਲੈ ਜੂਗੀ ਜੀ ਇਹਦੇ।
ਲਓ ਦੋਸਤੋ, ਹਫਤੇ ਦਾ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ। ਠੀਕ ਆ। ਤੇ ਬਾਕੀ ਲੇਵਟੀ ਲੂਵਟੀ ਕਾਫੀ ਸੋਹਣੀ ਤਿਆਰ ਕਰੀ ਖੜੀ ਆ ਕਰਮਾਂ ਵਾਲੀ ਬੱਚੀ। ਬਾਕੀ ਥਣ ਤੁਹਾਨੂੰ ਵੀ ਤੁਹਾਨੂੰ ਪੂਰਾ ਤਸੱਲੀ ਨਾਲ ਆਪਾਂ ਦਿਖਾ ਦਾਂਗੇ। ਮੁੱਠੀ ਵਾਲਾ ਥਣ ਸਾਹਮਣੇ ਦੋਸਤੋ ਨਿਕਲ ਕੇ ਆਊਗਾ। ਬਾਕੀ ਆ ਤੁਸੀਂ ਵੇਖੋ।
ਹਾਂਜੀ, ਇਹਦੇ ਗੂੰਦਾ ਹੀ ਆਉਣ ਡਈ ਆ ਜੀ, ਸ਼ਾਇਦ ਵੀ ਨਹੀਂ ਬਣਿਆ ਜੀ।
ਠੀਕ ਹੈ, ਤਿੱਪਣ ਹਜੇ ਗੂੰਦ ਹੀ ਆਉਂਦੀ ਆ।
ਹਾਂਜੀ, ਬਾਕੀ ਟਿੱਪਣ ਤੋਪਣ ਇੱਕ ਨੰਬਰ ਆ ਜੀ।
ਆ ਲਓ, ਨਾ ਲਓ। ਠੀਕ ਆ। ਹਾਈਟ ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਮੀਡੀਅਮ ਜੀ ਹਾਈਟ ਆ ਤੇ ਚੌਕ ਦੇ ਦੰਦ ਬਰਾਬਰ ਕਰਦੀ ਪਈ ਆ। ਬਾਕੀ ਸੂਆ ਪਹਿਲਾ, ਠੀਕ ਆ। ਦਿਨ ਹਜੇ ਪੰਜ ਲੈ ਜੇ, ਸੱਤ ਲੈ ਜੇ, ਇੱਕ ਹਫ਼ਤੇ ਦੇ ਵਿੱਚ ਵਿੱਚ ਸੂਪੇ, ਠੀਕ ਆ। ਬਾਕੀ ਹੈ ਤਿਆਰੀ ਆ ਜਿੰਨੀ ਆ ਕਰਮਾਂ ਵਾਲੀ। ਤੇ ਕੋਮਲ ਕੀ ਕਰਦੇ ਆ ਮੰਗ ਇਹਦੀ?
ਮੁੱਲ ਇਹਦਾ ਸੰਧੂ ਸਾਹਿਬ ਪੰਤਾਲੀ ਛਿਆਲੀ ਜੋ ਮਰਜ਼ੀ ਕਰ ਲਈਏ ਜੀ, ਚਾਲੀ ਚੋਂ ਮਾਨ ਤਾਨ ਕਰ ਦਾਂਗੇ ਜੀ।
ਹਾਂ ਹਾਂ ਚਾਲੀ ਚੋਂ।
ਹਾਂਜੀ ਹਾਂਜੀ।
ਅੱਛਾ, ਲਓ ਦੋਸਤੋ, ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ, ਠੀਕ ਆ। ਡਿਮਾਂਡ ਕੁਛ ਵੀ ਹੋਵੇ, ਪੰਤਾਲੀ ਹੋਵੇ, ਬਿਆਲੀ ਹੋਵੇ, ਤੇ ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ, ਠੀਕ ਆ। ਤੇ ਵੱਛੀ ਚੰਗੀ ਹੈ, ਨਵੀਂ ਆ, ਪਹਿਲਾ ਸੂਆ ਸੂਣੀ ਹੈ। ਬਾਕੀ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਗਾੜੀ ਵੀ ਓਨੀ ਓਨੀ ਹੈ ਜਿੰਨੀ ਪਛਾਣ ਨੂੰ ਨਿਕਲੀ ਪਈ ਹੈ ਜੀ। ਹਾਂਜੀ, ਗਾੜੀ ਗੂੜੀ ਚੰਗੀ ਹੈ ਜੀ।
ਸੋ ਅਗਾਂਹ ਨੂੰ ਵੀ ਵੇਖੋ ਦੋਸਤੋ, ਲੇਵਾ ਤਿਆਰੀ ਤਕਰੀਬਨ ਅੱਗੇ ਤੁਹਾਨੂੰ ਤੋਂ ਥੋੜਾ ਬੈਕ ਸਾਈਡ ਤੋਂ ਲੇਵੇ ਦੀ ਤਿਆਰੀ ਹੈ ਤੇ ਪਿਛਾਂਹ ਨੂੰ ਵੀ ਤਕਰੀਬਨ ਉਹਨਾਂ ਕੁ ਬਣਾ ਕੇ ਤਿਆਰ ਕਰੀ ਖੜੀ। ਸੋ ਥਣ ਥੁਣ ਬਹੁਤ ਸੋਹਣਾ ਵੇਖੋ, ਠੀਕ ਆ। ਤੇ ਚਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੈ।
ਹਾਂਜੀ ਹਾਂਜੀ ਕਰ ਦਾਂਗੇ ਜੀ।
ਅੱਗੇ ਆ ਗਈ ਆਪਣੇ ਕੋਲ ਦੂਜੇ ਨੰਬਰ ਤੇ।
ਹਾਂਜੀ, ਇਹ ਦੂਜੇ ਨੰਬਰ ਤੇ ਜੀ।
ਹਾਂ
ਇਹ ਕੱਲ ਦੀ ਸੂਈ ਹੈ ਜੀ ਇਹ।
ਠੀਕ ਆ ਜੀ।
ਹਾਂਜੀ, ਕੱਲ ਇੱਕ ਵੇਲੇ ਦੀ ਸੂਈ ਹੈ। ਬਾਕੀ ਜੇਰ ਜੂਰ ਐਨ ਪੂਰੀ ਕੰਪਲੀਟ ਪੈ ਚੁੱਕੀ ਆ।
ਅੱਛਾ ਜੀ।
ਤੇ ਇਹ ਥੱਲੇ ਯਾਨੀ ਕਿ ਬਾਰਾਂ ਕਿਲੋ ਬੋਲਾ ਰੈਡੀ ਹੋਊਗਾ ਜੀ।
ਅੱਛਾ, ਹਾਂ
ਹਾਂਜੀ, ਦੋ ਡੰਗ ਚਵਾਈ ਹੋਈ ਹੈ ਜੀ। ਬਾਕੀ ਥੋੜੀ ਸਾਫ਼ ਨਹੀਂ ਕੀਤੀ, ਤੀਜੇ ਡੰਗ ਸਾਫ਼ ਹੋ ਜੂ ਸ਼ਾਮਾਂ ਨੂੰ ਜੀ ਅੱਜ।
ਹਾਂ ਸੂਆ ਕਿੰਨਾ ਤੀਜਾ ਤੇ ਮਗਰ ਬੱਚਾ ਵੱਛੀ ਹੈ, ਲਿਆਓ ਉਠਾ ਕੇ।
ਸੂਆ ਤੀਜਾ ਹੋਊਗਾ ਜੀ। ਹਾਂਜੀ, ਮਗਰ ਵੱਛੀ ਹੈ ਜੀ।
ਵੱਛੀ ਹੈ ਦੋਸਤੋ ਮਗਰ, ਤੇ ਕੱਲ੍ਹ ਹੀ ਸੂਈ ਹੈ ਨਾ ਦੱਸਿਆ?
ਹਾਂਜੀ, ਕੱਲ ਇੱਕ ਵੇਲੇ ਸੂਈ ਹੈ ਜੀ, ਗਿੱਲਾ ਨਾੜੂ ਨਾਲ ਹੀ ਹੈ ਜੀ ਬੱਚੇ ਦੇ।
ਠੀਕ ਹੈ ਜੀ, ਆ ਲਓ,
ਨਾੜੂ ਨਿਕਲਿਆ ਨਾਲ ਹੀ ਕੱਟਿਆ ਜੀ, ਨਾਰਮਲ ਜਿਹਾ ਨਾੜੂ ਆਵੇ, ਗਿੱਲਾ ਹੀ ਹੈ ਜੀ, ਇਹ ਬੱਚੀ ਤੁਰ ਨਹੀਂ ਲੱਗੇ ਜੀ।
ਠੀਕ ਹੈ ਜੀ। ਹਾਂ ਠੀਕ ਹੈ ਜੀ। ਲਓ ਦੋਸਤੋ, ਕੱਲ੍ਹ ਸੂਈ ਹੈ ਇਹ ਵੈੜ, ਤੀਜਾ ਸੂਆ ਕੋਈ ਵੀਰ ਮੰਨ ਲੇ। ਤੇ ਪ੍ਰਿੰਟ ਪ੍ਰਿੰਟ ਜਿੱਦਾਂ ਆਪਾਂ ਨਾਰਮਲੀ ਕਾਇਰ ਸ਼ਹਿਰ ਦੀਆਂ ਵੈੜਾਂ ਵੇਖਦੇ ਹਾਂ, ਠੀਕ ਹੈ ਜੀ। ਕ੍ਰੋਸ ਅੰਗ ਦੇ ਵਿੱਚ ਆ ਵੈੜ ਇਹ ਵੈੜ, ਤੇ ਸੂਆ ਤੀਜਾ। ਆ ਲਓ ਜੀ, ਬੌਲੇ ਦੇ ਉੱਤੇ ਹੋ ਗਈ ਇੱਕ ਦੋ ਡੰਗ ਦੀ ਚਵਾਈ।
ਹਾਂਜੀ, ਦੋ ਡੰਗ ਚਵਾਈ ਹੋ ਗਈ ਹੈ ਜੀ ਬੋਲੇ ਤੇ, ਅੱਜ ਸ਼ਾਮਾਂ ਨੂੰ ਖਾਲੀ ਹੋ ਜਾਊਗੀ ਜੀ।
ਅੱਛਾ ਜੀ, ਠੀਕ ਹੈ। ਸੋ ਬੌਲੇ ਦੇ ਉੱਤੇ ਚਵਾਈ ਜਿਹੜੀ ਆ ਦੋਸਤੋ ਹੋ ਗਈ ਆ ਦੋ ਡੰਗ ਦੀ, ਤੇ ਅੱਜ ਤੀਜੇ ਡੰਗ ਦੀ ਜਿਹੜੀ ਚਵਾਈ ਹੋ ਜਾਊਗੀ ਸ਼ਾਮ ਨੂੰ। ਸਾਫ਼ ਕਰ ਦਿੱਤੀ ਉਹ ਅੱਜ, ਠੀਕ ਹੈ।
ਹਾਂਜੀ ਹਾਂਜੀ
ਬਾਕੀ ਚਾਰੇ ਥਣ ਚੰਗੇ ਚਵਾਈ ਚੁਈ।
ਹਾਂਜੀ, ਇਹ ਚਵਾਈ ਐਨ ਮੋਗੇ ਵਰਗੀ ਹੈ ਜੀ ਪੂਰੀ।
ਆ ਲਓ, ਹੈ ਠੰਡੀ ਠੁੰਡੀ ਆ ਪੂਰੀ।
ਬਾਕੀ ਠੰਡੀ ਸੀਲ ਹੈ, ਕੋਈ ਵੰਗੇ ਦੀ ਲੋੜ ਨਹੀਂ, ਕੋਈ ਐਨ ਜਿੱਦਾਂ ਮਰਜ਼ੀ ਕੋਈ ਬਈ ਕੋਈ ਪੀੜੀ ਢਾ ਕੇ ਚੋਈ ਜਾਵੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ, ਕੋਈ ਲੱਤ ਛੱਡ ਵਾਲੀ ਨਹੀਂ ਉਹੋ ਜੀ।
ਲਓ ਜੀ, ਠੀਕ ਆ। ਤੇ ਬੌਲਾ ਹੁਣ ਕਿੰਨਾ ਕੁ ਵੈਸੇ ਦੋ ਡੰਗ ਚੋਇਆ, ਕਿੰਨਾ ਕੁ ਨਿਕਲਿਆ?
ਬਾਕੀ ਬੋਲਾ ਬਾਰਾਂ ਕਿਲੋ ਐਨ ਕੰਪਲੀਟ ਆ ਜਿਹੜਾ। ਹਾਂਜੀ, ਉਹ ਓਕੇ ਆ ਜੀ।
ਅੱਛਾ ਜੀ, ਬਾਰਾਂ ਕਿਲੋ।
ਬਾਕੀ ਸਤਾਰਾਂ ਅਠਾਰਾਂ ਕਿਲੋ ਬੱਚੀ ਦੁੱਧ ਭਰੂਗੀ, ਦੂਜੇ ਡੰਗ ਹੀ ਬਾਰਾਂ ਕਿਲੋ ਕਰੀ ਫਿਰਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ। ਸੋ ਦੋਸਤੋ ਬੌਲੇ ਤੇ ਹੁਣ ਬੌਲੇ ਤੇ ਤੁਸੀਂ ਕੋਈ ਵੀਰ ਆਣ ਕੇ ਆਪਦੀ ਚੁਆਈ ਕਰਕੇ ਵੇਖ ਲੈ, ਠੀਕ ਆ। ਬਾਕੀ ਚੋਣ ਚੌਂ ਥਣਾਂ ਦੀ ਓਕੇ ਆ। ਸੋ ਕੋਈ ਵੀਰ ਆਪਦੀ ਨਰਕ ਪਰਖ ਕਰ ਲੇ, ਤਸੱਲੀ ਕਰ ਲੇ। ਦੂਰ ਨੇੜੇ ਦੂਰ ਨੇੜੇ ਤੋਂ ਕੋਈ ਵੀਰ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਆਪਦੀ ਤਸੱਲੀ ਕਰਵਾ ਸਕਦੇ ਜੇ, ਅਦਰਵਾਈਜ਼ ਘਰ ਪਹੁੰਚ ਕੇ ਤੁਸੀਂ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰ ਲਿਓ, ਠੀਕ ਆ। ਤੇ ਮੁੱਲ ਕੀ ਰਹਿੰਦਾ ਇਹਦਾ, ਕੀ ਕਰਦੇ ਆ ਡਿਮਾਂਡ ਜੀ?
ਮੁੱਲ ਸੰਧੂ ਸਾਹਿਬ ਪਚਵੰਜਾ ਛਪੰਜਾ ਜੋ ਮਰਜ਼ੀ ਕਰ ਲਈਏ, ਪੰਜਾਹ ਚ ਮਾਨਤਾਨ ਕਰ ਦਾਂਗੇ ਜੀ।
ਪੰਜਾਹ ਦੇ ਵਿੱਚੋਂ।
ਹਾਂਜੀ ਹਾਂਜੀ, ਹੋ ਜਾਊ ਪੰਜਾਹ ਚ ਮਾਨਤਾਨ ਜੀ।
ਠੀਕ ਹੈ ਜੀ। ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਡਿਮਾਂਡ ਕੁਛ ਵੀ ਆ। ਤੇ ਅੱਗੇ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਵੀ ਕੋਮਲ ਆ, ਇਹ ਗੱਭਣ।
ਹਾਂਜੀ, ਇਹ ਵੀ ਗੱਭਣ ਆ ਜੀ।
ਠੀਕ ਹੈ ਜੀ, ਓਕੇ।
ਹਾਂਜੀ, ਮੂੰਹੋਂ ਛਿੱਗੀ ਆ ਜੀ। ਹਾਂਜੀ, ਤੇ ਦੂਜਾ ਸੂਆ ਜੀ ਇਹ।
ਲਓ ਜੀ,
ਇਹ ਵੀ ਹਫਤਾ ਕੁ ਲੈਂਦੀ ਆ, ਬਾਕੀ ਸੀਲ ਸਲਾਗੇ ਵੀ ਬੜੀ ਹੈ ਜੀ।
ਹੂੰ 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 ਆ ਲਓ।
ਬਾਕੀ ਢਿੱਲਾ ਢੁੱਲਾਂ ਬਹੁਤ ਜ਼ਿਆਦੀਆਂ ਤੇ ਦੇਖੋ ਜੀ, ਥੱਬੇ ਵੀ ਬੜੀ ਫਿਰੂਗੀ ਜਦੋਂ ਸੂਗੀ।
ਹੂੰ ਹਾਂ, ਛਿੱਗੀ ਆ, ਸੂਆ ਦੂਜਾ, ਕੋਈ ਹਫਤਾ ਦਸ ਕੁ ਦਿਨ ਹਜੇ ਦੋਸਤੋ ਲੈ ਕੇ ਜਾਊਗੀ ਇਹ ਬੈੜ।
ਹਾਂਜੀ,
ਬਾਕੀ ਕੱਦ ਵੱਡਾ, ਰੰਗ ਰੁੰਗ ਬਿਲਕੁਲ ਇੱਕ ਆ, ਬਲੈਕ ਰੰਗ ਆ, ਕਾਲੇ ਰੰਗ ਦੇ ਵਿੱਚ ਆ। ਕੁਝ ਕੁ ਹਵਾਨਾ ਲੇਵਾ ਜਿਹੜਾ ਵਾਈਟ ਸਪੋਟ ਹੈਗੀ ਆ, ਤੇ ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ। ਸੋ ਜਿਵੇਂ ਜਿਵੇਂ ਲੇਵਾ ਦੋਸਤੋ ਭਰ ਕੇ ਤਿਆਰ ਕਰੀ ਕਰੀ ਆਈ ਕਰਮ ਵਾਲੀ, ਬਾਕੀ ਬਹੁਤ ਸੋਹਣਾ ਲੇਵਾ ਤਿਆਰ ਕਰੂਗੀ, ਬਖਾਲਾ ਬਖੂਲਾ ਸੋਹਣਾ ਬਣਾਊਗੀ। ਤੇ ਲੜ ਦੂੜ ਕਾਫੀ ਤੁਸੀਂ ਵੇਖ ਰਹੇ ਜੇ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ। ਆ ਲਓ ਜੀ, ਆ ਲਓ ਜੀ, ਠੀਕ ਹੈ ਜੀ। ਤੇ ਕੀ ਇਹਦਾ ਮੁੱਲ ਕੋਮਲ?
ਮੁੱਲ ਦਾ ਸੰਧੂ ਸਾਹਿਬ ਪੰਤਾਲੀ ਛਿਆਲੀ ਜੋ ਮਰਜ਼ੀ ਕਰ ਲਈਏ, ਤਰਤਾਲੀ ਚ ਮਾਨਤਾਨ ਕਰ ਦਾਂਗੇ ਤੇ ਜੀ।
ਹੂੰ ਹੂੰ ਤਰਤਾਲੀ ਚੋਂ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਤਰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ, ਠੀਕ ਆ। ਇੱਕ ਵਾਰੀ ਫੇਰ ਆਪਾਂ ਮਾੜਾ ਵਿਖਾ ਦਈਏ।
ਬਾਕੀ ਸੀਲ ਸਲਾਗਾ ਪੂਰੀ ਹੈ, ਜਿੱਧਰ ਦੀ ਮਰਜ਼ੀ ਬਈ ਹੋ। ਲਓ ਜੀ।
ਹਾਂ, ਲਓ ਜੀ, ਕਰੋ ਚੈੱਕ, ਠੀਕ ਆ ਜੀ। ਹੈ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ ਕਰਮਾਂ ਵਾਲੀ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਠੀਕ ਆ। ਤੇ ਆਰਡਰ ਸੋਹਣਾ ਤਿਆਰ ਕਰੂਗੀ। ਬਾਕੀ ਅੱਠ ਸੱਤ ਕੁ ਦਿਨ, ਕੋਈ ਹਫਤਾ ਦਸ ਕੁ ਦਿਨ ਆਈਡੀਆ ਹੈਗਾ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ। ਅੱਗੇ ਆ ਗਈ ਆਪਣੇ ਕੋਲ ਕੋਮਲ ਇਹ ਜਿਹੜੀ ਸਾਹੀਵਾਲ ਕ੍ਰੋਸ, ਇਹ ਬੱਚੀ ਕਿਵੇਂ ਪਹਿਲਾਂ ਹੀ ਆ?
ਹਾਂਜੀ ਹਾਂਜੀ ਹਾਂਜੀ, ਸਾਹੀਵਾਲ ਕ੍ਰਾਸ। ਸੰਧੂ ਸਾਹਿਬ, ਇਹ ਜਾਂ ਪਹਿਲਣ ਹੋ ਗਈ ਜਾਂ ਦੂਜਣ ਹੋ ਗਈ, ਬਾਕੀ ਸੀਲ ਸਲੱਗ ਤੇ ਇੰਨੀ ਜ਼ਿਆਦੀ ਆ ਨਾ, ਰਹਿ ਰੱਬ ਦਾ ਨਾਂ, ਸਾਹੀਵਾਲ ਕਦੀ ਵੇਖੀ ਨਹੀਂ ਇੰਨੀ ਸੀਲ ਸਲੱਗ ਦੀ, ਠੰਡੇ ਬਰਫ਼ ਦੇ ਗੋਲੇ ਵਰਗੀ ਆ।
ਹਾਂ ਹਾਂ ਆ ਲਓ ਜੀ, ਹਾਂ ਲਓ ਜੀ,
ਲਓ, ਜਿੱਦਾਂ ਮਰਜ਼ੀ ਬੈਠ ਰਹੋ, ਗੱਲ ਹੀ ਕੋਈ ਨਹੀਂ।
ਹੈ ਪਤਾ ਹੀ ਕੋਈ ਨਹੀਂ।
ਦਿਨ ਪੰਦਰਾਂ ਲੈ ਜੂਗੀ ਇਹਦੇ ਜੀ,
ਲਓ ਜੀ, ਪੰਦਰਾਂ ਕੁ ਦਿਨ ਹਜੇ ਦੋਸਤੋ ਲੈ ਜੂਗੀ ਵੈੜ।
ਪੰਦਰਾਂ ਦਿਨ ਮੰਨ ਕੇ ਸੌਦਾ ਕਰੇ ਜਿਹੜਾ ਮਰਜ਼ੀ,
ਪਹਿਲਾ ਸੂਆ ਵੀ ਕੋਈ ਵੀਰ ਮੰਨ ਕੇ ਖਰੀਦ ਲੇ, ਪਰ ਹੋਊਗੀ ਦੂਜੇ ਸੂਬੇ।
ਜਾਂ ਪਹਿਲਣ ਹੋਊਗੀ ਜਾਂ ਦੂਜਣ ਹੋਊਗੀ, ਇੱਥੇ ਕਹੂਗੀ।
ਠੀਕ ਹੈ ਜੀ। ਮੂੰਹ ਦੰਦੀ ਜਵਾਨ ਹੈ ਨਾ ਵੈਸੇ?
ਹਾਂਜੀ ਹਾਂਜੀ, ਮੂੰਹ ਛਿੱਗੀ ਆ ਜੀ ਮੂੰਹ, ਦੂਜਾ ਸੂਆ ਹੀ ਮੰਨ ਲੈ ਕੋਈ ਚੱਕਰ ਨਹੀਂ।
ਅੱਛਾ, ਦੂਜਾ ਸੂਆ ਮੰਨ ਕੇ ਕੋਈ ਖਰੀਦ ਲੇ, ਦੂਜਾ ਸੂਆ ਮੰਨ ਲੇ, ਹੈ ਨਾ। ਤੇ ਬਾਕੀ ਥਣ ਥੁਣ ਤਾਂ ਐ ਵੀ ਜਿਵੇਂ ਪਹਿਲਣ ਵੱਛੀਆਂ ਵਾਲਾ, ਤੇ ਪਰ ਹੈ ਕੋਈ ਮੰਨ ਕੇ ਦੂਜੇ ਖਰੀਦ ਲੇ।
ਹਾਂਜੀ,
ਰੰਗ ਜਿਹੜਾ ਦੋਸਤੋ ਆਪਾਂ ਕਹਿ ਦਿੰਦੇ ਆ ਵੀ ਗੁੜ ਵਰਗਾ ਰੰਗ ਹੈ, ਲਾਲ ਰੰਗ ਦੇ ਵਿੱਚ, ਠੀਕ ਆ। ਤੇ ਝਾਲਰ ਝੁੱਲਰ ਉਸੇ ਤਰ੍ਹਾਂ ਹੀ ਆ, ਪਰ ਕ੍ਰੋਸ ਅੰਗ ਦੇ ਵਿੱਚ ਆ, ਜਿਹੜੀ ਇੱਕ ਪਿਓਰ ਸਾਹੀਵਾਲ, ਠੀਕ ਆ ਜੀ। ਉਹਦੇ ਕੁਝ ਕਰੈਕਟਰ ਹੋਰ ਹੁੰਦੇ ਆ, ਬਾਕੀ ਇਹ ਮਿਕਸ ਕ੍ਰੋਸ ਵਿੱਚ ਆ, ਠੀਕ ਆ।
ਬਾਕੀ ਜਿੱਥੇ ਮਰਜ਼ੀ ਕੋਈ ਚੱਕਰ ਹੀ ਨਹੀਂ ਜੀ।
ਬਾਕੀ ਥਣੀ ਥੁਣੀ ਬਿਲਕੁਲ ਵੇਖੋ ਤੁਸੀਂ, ਚਾਰ ਥਾਣਾ, ਕਿਸੇ ਤਰ੍ਹਾਂ ਦਾ ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਆ ਲਓ ਜੀ, ਠੀਕ ਹੈ ਜੀ।
ਅੱਛਾ ਵੀ ਕੋਮਲ ਭਾਈ, ਇਹਦਾ ਫਿਰ ਕੀ ਕਰਤਾ ਜੇ ਲੈਣ ਦੇਣ?
ਸੰਧੂ ਸਾਹਿਬ ਜੇ ਤਿਆਰ ਤੇ ਵੈੜ ਪੰਤਾਲੀ ਦੀ ਵੇਖਦੀ, ਛਿਆਲੀ ਦੀ ਵੇਖਦੀ, ਨਾ ਆਪਾਂ ਦੇਣੀ ਚਾਲੀ, ਨਾ ਦੇਣੀ ਪੰਤਾਲੀ ਦੀ, ਇਹ ਚੌਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਜੀ।
ਹਾਂ, ਅੱਛਾ ਜੀ, ਲੈਣ ਦੇਣ।
ਹਾਂਜੀ, ਬਾਕੀ ਜਿਹੜਾ ਭੈਣ ਭਰਾ ਸਾਂਭੂਗਾ ਭਾਵੇਂ ਪੰਦਰਾਂ ਦਿਨ ਸਾਂਭ ਕੇ ਆਪਣੇ ਤੋਂ ਪੰਜ ਹਜ਼ਾਰ ਰੁਪਈਆ ਨਫਾ ਵੀ ਲੈ ਲੇ ਜਿਹੜਾ ਮਰਜ਼ੀ।
ਹਾਂ ਹਾਂ, ਲਓ ਜੀ, ਅੱਜ ਚੌਂਤੀ ਦੀ ਹੈ।
ਹਾਂਜੀ, ਚੌਂਤੀ ਦੀ ਦੇ ਦਾਂਗੇ।
ਲਓ ਜੀ, ਚੌਂਤੀ ਦੀ ਦੋਸਤੋ ਇਹ ਵੱਛੀ ਮਿਲ ਜੂਗੀ ਤੁਹਾਨੂੰ। ਤੇ ਸਮਾਂ ਕੋਈ ਵੈਸੇ ਕਰੈਕਟ ਪੁੱਛਿਆ ਉਹਨਾਂ ਨੂੰ ਵੀ ਲੈਂਦੀ ਕਿੰਨਾ ਕੁ ਟਾਈਮ ਆ?
ਹਾਂਜੀ ਹਾਂਜੀ, ਪੰਦਰਾਂ ਦਿਨ ਲੈਂਦੀ ਹੈ ਕਰੈਕਟ ਉਹਦਾ, ਉਹ ਬਾਰਾਂ ਤੇਰਾਂ ਦਿਨ ਹੀ ਆਂਦੇ ਸੀ।
ਹਾਂ,
ਹਾਂਜੀ, ਤੇ ਆਪਾਂ ਪੰਦਰਾਂ ਦਿਨ ਕਹਿ ਕੇ ਦਿੱਤੀ ਹੈ, ਦਵਾਂਗੇ ਜੀ।
ਆ ਕੋਈ ਜ਼ਿਆਦਾ ਚਿਰ ਨਾ ਨਾ ਸੰਭਾਲ ਪੈ ਜੇ।
ਨਹੀਂ ਨਹੀਂ, ਜ਼ਿਆਦਾ ਚਿਰ ਦੇ ਸਾਂਭ ਤਾਂ ਆਪਾਂ ਸਾਂਭ ਵੀ ਦੇਵਾਂਗੇ।
ਚੱਲ ਠੀਕ ਹੈ ਵੀਰੇ।
ਹਾਂਜੀ ਹਾਂਜੀ,
ਲਓ ਦੋਸਤੋ, ਪੰਦਰਾਂ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਬਾਕੀ ਥੋੜ੍ਹਾ ਜਿਹਾ ਉਤਰਨਾ ਕਿਤੇ ਨਾ ਕਿਤੇ ਲਾਏ ਪਈ ਆ, ਥੋੜ੍ਹਾ ਪਤਾ ਵਿੱਚ ਵਿਖਾਲਾ ਵੀ ਦੇਣ ਡਿਆ ਹਵਾਨੇ ਲੇਵੇ ਦੇ ਵਿੱਚ।
ਬਾਕੀ ਲਾਏ ਬਣਾਏ ਬਣੀ ਹੈ।
ਆ ਲਓ, ਠੀਕ ਆ। ਲਓ ਜੀ, ਠੀਕ ਹੈ ਜੀ। ਮੱਝ ਹੀ ਹੋਣਾ ਇਹਨੇ, ਗਾਂ ਵੱਡੀ ਹੋ ਕੇ ਮੱਝ ਹੀ ਬੰਨਣਾ ਹੈ ਤੇ ਬਣਾਵੇ ਕੋਈ ਵੀਰ ਤਕੜੀ ਕਰੇ ਇਹਨੂੰ ਕਰਮ ਵਾਲੀ ਨੂੰ।
ਹਾਂਜੀ ਹਾਂਜੀ, ਮੱਝ ਬਣੂਗੀ ਜੀ। ਹਾਂਜੀ, ਇਹ ਨੌ ਦਸ ਮਹੀਨੇ ਦੀ ਹੋਊਗੀ ਜੀ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ
ਲਓ ਦੋਸਤੋ, ਕੱਟੀ ਬਹੁਤ ਪਿਆਰੀ ਆ, ਨੌਆਂ ਦਸਾਂ ਕੁ ਮਹੀਨੇ ਦੀ ਏਜ ਹੈਗੀ ਆ।
ਬਾਕੀ ਆਪਣੀ ਬੇਨਤੀ ਪਹਿਲੇ ਨੰਬਰ ਤੇ ਇਹ ਰਹੂਗੀ ਵੀ ਕੋਈ ਭੈਣ ਭਰਾ ਕੋਈ ਵੱਢਣ ਵਾਲਾ ਫੋਨ ਨਾ ਕਰੇ, ਬਾਕੀ ਦੋ ਨੰਬਰ ਵਾਲਾ ਕੋਈ ਜਿੱਦਾਂ ਕੋਈ ਖੜਦੇ ਵਪਾਰੀ ਰੱਖਣ ਵਾਲਾ ਵੀਰ ਹੀ ਫੋਨ ਕਰੇ ਕੋਈ ਜਿਵੇਂ ਕਰਨੀ ਹੋਵੇ।
ਰੱਖਣ ਰੁੱਖਣ ਵਾਲੇ ਘਰੇ ਵੀਰ ਜਿਹੜੇ ਉਹ ਸੰਪਰਕ ਕਰਨਾ, ਠੀਕ ਹੈ। ਮਾੜਾ ਕੋਮਲ ਵਿਖਾਈਏ, ਥਣ ਥੁਣ ਵਿਖਾ ਕੇ ਝੋਲੀ ਝਾਲੀ।
ਐ ਚਾਰੇ ਥਾਣੇ ਕੋਈ ਫੁੱਟ ਛਾਂ ਨਹੀਂ
ਹੂੰ, ਲਓ ਜੀ, ਠੀਕ ਆ। ਕੋਈ ਅੱਠਾਂ ਨੌਵਾਂ ਮਹੀਨਿਆਂ ਦੀ ਉਮਰ ਆ ਦੋਸਤੋ ਇਸ ਕੱਟੀ ਦੀ। ਬਾਕੀ ਜਿਹੜੇ ਕੋਈ ਵੀਰ ਚਾਹਵਣ ਹੋਣ, ਘਰੇ ਰੱਖਣ ਦੇ ਸ਼ੌਕੀਨ ਹੋਣ, ਉਹ ਤੁਸੀਂ ਖਰੀਦ ਲਿਓ, ਠੀਕ ਆ ਜੀ।
ਆ। ਬਾਕੀ ਸਿੰਘ ਸੁੰਗ ਕਰੀ ਜਾਂਦੀ ਗੋਲ ਇੱਥੋਂ ਹੀ ਜੀ।
ਤੇ ਸਿੰਗੀ ਸੁੰਗੀ ਬਹੁਤ ਸੋਹਣੀ ਬਣਾਊਗੀ, ਛੋਟਾ ਜਿਹਾ ਸਿੰਗ ਇੱਥੋਂ ਹੀ ਗੁਲਾਈ ਦੇ ਵਿੱਚ ਬਿਲਕੁਲ ਤੁਸੀਂ ਵੇਖੋਗੇ ਪੋਟਾ ਕੋਈ ਡੇਢ ਦੋ ਪੋਟੇ ਇੱਥੋਂ ਹੀ ਗੁਲਾਈ ਦੇ ਵਿੱਚ ਕੀਤਾ ਸਿੰਗ। ਤੇ ਫੇਸ ਫੂਸ ਦੀ ਵੀ ਚੰਗੀ ਆ, ਬਾਕੀ ਕੱਦ ਕਾਠ ਸੋਹਣਾ ਹੈਗਾ, ਠੀਕ ਆ ਜੀ। ਕੋਈ ਪੇੜ ਪੂੜ ਨਹੀਂ ਛੱਡਿਆ, ਛਾਂਟਵਾਂ ਜਾਂ ਸਰੀਰ ਆ। ਤੇ ਅੱਗੇ ਵੀਰ ਜਿਹੜਾ ਕੋਈ ਸੇਵਾ ਕਰ ਲੂਗਾ ਦੋਸਤੋ, ਝੋਟੀ ਆਉਂਦੇ ਸਾਲ ਨੂੰ ਚੰਗੀ ਬਣ ਜੂਗੀ, ਠੀਕ ਆ। ਤੇ ਲਿਆ ਵੀਰ ਕੋਮਲੇ ਵੀ ਤੋਰ ਦਈਏ ਫਿਰ। ਬਹੁਤ ਵੀਰ ਦੋਸਤੋ ਡਿਮਾਂਡ ਕਰਦੇ ਆ ਕੱਟੀਆਂ ਦੀ, ਝੋਟੀਆਂ ਦੀ, ਔਂਸਰਾਂ ਦੀ, ਠੀਕ ਆ। ਪਰ ਕੱਟੀ ਚੰਗੀ ਆ, ਸਾਂਭਣ ਸੁੰਭਣ ਵਾਲਾ ਕੋਈ ਵੀਰ ਅੱਗੇ ਲੈ ਕੇ ਜਾਵੇ। ਆ ਲਓ, ਠੀਕ ਹੈ ਜੀ। ਕਰ ਲਾ ਕਰ ਲਾ ਕਾਬੂ, ਕੋਈ ਗੱਲ ਨਹੀਂ। ਮੈਂ ਲੈ ਵੀ। ਅੱਛਾ ਕੋਮਲ, ਫਿਰ ਕੀ ਇਹਦਾ ਵੀਰ ਲੈਣ ਦੇਣ ਕੀ ਰਹੂਗਾ ਕੱਟੀ ਦਾ, ਕਿੱਥੋਂ ਕੁ ਤੱਕ ਦੇ ਦੇਈਏ?
ਸੰਧੂ ਸਾਹਿਬ ਦਸ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ ਜੀ, ਲਓ ਜੀ, ਦਸ ਹਜ਼ਾਰ ਦੇ ਵਿੱਚੋਂ ਮਾਨਤਾਨ ਵੀਰਾਂ ਦਾ ਵੀ ਕਰ ਦਿਆਂਗੇ, ਠੀਕ ਆ।
ਹਾਂਜੀ
ਤੇ ਕੱਟੀ ਦੋਸਤੋ ਜਿਹੜੇ ਕਿਸੇ ਵੀਰ ਨੇ ਘਰੇ ਰੱਖਣੀ ਉਹੀ ਤੁਸੀਂ ਸੰਪਰਕ ਕਰ ਲਿਓ, ਠੀਕ ਆ। ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ, ਉੱਤੇ ਹੇਠਾਂ ਕੋਈ ਥੋੜ੍ਹਾ ਮੌਕੇ ਤੇ ਜੋ ਵੀ ਬਣਦਾ ਸਰਦਾ ਹੋਇਆ ਉਹ ਹੋ ਜਾਊਗਾ। ਆਓ ਆਪਦਾ ਤੁਸੀਂ ਇੱਕ ਵਾਰੀ ਵੇਖੋ ਦੇਖੋ, ਸੰਪਰਕ ਕਰ ਲਿਓ। ਤੇ ਦਸ ਹਜ਼ਾਰ ਦੇ ਵਿੱਚੋਂ ਮਾਨਤਾਨ। ਇਹ ਵਹਿੜਾਂ ਚਾਰ ਸੀ ਅੱਜ ਵੀਰ ਕੋਮਲ ਹੋਣਾ ਦੇ ਕੋਲ, ਇੱਕ ਸੂਈ ਆ, ਬਾਕੀ ਤਿੰਨ ਗੱਭਣ ਦਿਖਾਤੀਆਂ ਤੁਹਾਨੂੰ। ਤੇ ਇਹੋ ਅੱਜ ਪੰਜ ਪਸ਼ੂ ਜਿਹੜੇ ਵਿਕਾਊ ਸੀਗੇ।
ਤੇ ਕੋਮਲ ਭਾਈ, ਬੋਲ ਦਈਏ ਨੰਬਰ ਆਪਣੇ।
ਨੰਬਰ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਸਰਹਾਲੀ ਤੋਂ ਯਾਨੀ ਕਿ ਢਾਈ ਤਿੰਨ ਕਿਲੋਮੀਟਰ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ। ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ, ਚਾਰ ਤੋਂ ਪੰਜ ਨਗ ਸੀਗੇ। ਠੀਕ ਆ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।